ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਮੀਮੀ ਖੋਲ ਲਾ।
ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਮੋਗੇ ਦੇ ਵਿੱਚ। ਮੋਗੇ ਸ਼ਹਿਰ ਦੇ ਵਿੱਚ ਆ ਮਿੱਤਰੋ ਮੈਂ, ਤੇ ਤੁਸੀਂ ਸ਼ਹਿਰ ਦੇ ਵਿੱਚ ਐਂਟਰੀ ਨਹੀਂ ਕਰਨੀ। ਜਦੋਂ ਤੁਸੀਂ ਬਾਘੇ ਪੁਰਾਣੇ ਵਾਲੇ ਪਾਸਿਓਂ ਆ ਕੇ ਮੋਗੇ ਸ਼ਹਿਰ ਵਾਲੇ ਪਾਸੇ ਨੂੰ ਵਧੋਗੇ ਤਾਂ ਜਿਹੜਾ ਮੰਨ ਲਓ ਤੁਹਾਨੂੰ ਜਦੋਂ ਤੁਸੀਂ ਮੋਗੇ ਵਾਲੇ ਪਾਸੇ ਨੂੰ ਮੁੜਨ ਲੱਗੇ, ਇੱਕ ਤਾਂ ਜਿਹੜੀ ਸਿੱਧੀ ਸੜਕ ਆ ਸ਼ਹਿਰ ਦੇ ਵਿੱਚ ਐਂਟਰੀ ਮਾਰਦੀ ਹੈ, ਇੱਕ ਬਾਹਰੇ ਬਾਹਰ ਨਿਕਲ ਕੇ ਜਾਣੀ ਕਿ ਜਲੰਧਰ ਰੋਡ ਵਾਲੇ ਪਾਸੇ ਨੂੰ ਨਿਕਲਦੀ ਆ ਬੁੱਗੀਪੁਰੇ ਚੌਂਕ ਨੂੰ। ਪਰ ਤੁਸੀਂ ਉੱਧਰ ਵੀ ਨਹੀਂ ਜਾਣਾ, ਤੁਸੀਂ ਪਿੱਛੇ ਹੀ ਰਹਿ ਜਾਣਾ। ਇੱਥੇ ਆਹ ਡੇਰਾ ਕਿਹੜਾ ਵਾ? ਬਿਆਸ ਵਾਲਿਆਂ ਦਾ।
ਬਿਆਸ ਵਾਲਿਆਂ।
ਬਿਆਸ ਵਾਲਿਆਂ ਦੇ ਡੇਰੇ ਦੇ ਕੋਲੇ ਆ ਕੇ ਨਾ ਮਿੱਤਰੋ, ਤੇ ਫੁੱਟਬਾਲ ਬਣਿਆ ਹੋਇਆ ਸੜਕ ਦੇ ਉੱਤੇ ਫੁੱਟਪਾਥ, ਉਸ ਦੇ ਨਾਲ ਬਿਲਕੁਲ ਮੁੜ ਕੇ ਤੁਹਾਨੂੰ ਸੱਜੇ ਹੱਥ ਜਿਹੜੀ ਪਈ ਮਿਲੂਗੀ ਕੱਚੇ ਰਾਹ ਦੇ ਵਿੱਚ। ਉਦੋਂ ਬਾਕੀ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ, ਉਦੋਂ ਤੁਸੀਂ ਚੰਗੀ ਤਰ੍ਹਾਂ ਰਸਤਾ ਜਿਹੜਾ ਉਹ ਬਾਈ ਤੋਂ ਸਮਝ ਲਿਆ ਜੇ ਜਦੋਂ ਆਉਣਾ ਹੋਇਆ। ਮੈਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਬਹੁਤ ਚੰਗੀ ਸੂਣ ਨੂੰ ਤਿਆਰ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਣੇ ਆਪਾਂ ਬਾਈ ਤੋਂ, ਤੇ ਗੱਲਬਾਤ ਲਈ ਸੰਪਰਕ ਵੀ ਕਰਦੇ ਆ ਬਾਈ ਦੇ ਨਾਲ। ਤੇ ਆਓ ਮਿਲਦੇ ਆ ਪਹਿਲਾਂ ਆਪਾਂ ਬਾਈ ਨਾਲ, ਫਿਰ ਕਾਰਵਾਈ ਕਰਦੇ ਆ ਅਗਲੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ। ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ।
ਹੋਰ ਸਿਹਤਾਂ ਸੁਣਾ? ਠੀਕ ਆ। ਤੇ ਵੱਡੇ ਬਾਈ ਆਪਾਂ ਜਿੱਥੇ ਖੜੇ ਆ ਐਡਰੈਸ ਦੱਸ ਦਈਏ ਇੱਕ ਵਾਰੀ।
ਆਪਣਾ ਕੋਟਕਪੂਰਾ ਰੋਡ ਹੈ ਨਾ, ਬਾਹਰ ਤਿੰਨ ਨੰਬਰ ਚੁੰਗੀ ਜੀ, ਜਿੱਥੇ ਬੱਸ ਸਟਾਪ ਬਣਿਆ ਹੋਇਆ ਵਾ, ਉਹਦੇ ਨਾਲ ਹੀ ਕੱਚਾ ਰਾਹ ਮੁੜਦਾ ਜੀ।
ਤਿੰਨ ਨੰਬਰ ਚੁੰਗੀ ਜੀ। ਠੀਕ ਆ ਵੀਰੇ,
ਹਾਂਜੀ, ਉਹਦੇ ਨਾਲ ਹੀ ਪਵਨ ਕਲੋਨੀ ਆ ਜੀ।
ਠੀਕ ਆ ਵੀਰੇ।
ਹਾਂਜੀ, ਪਵਨ ਕਲੋਨੀ ਜੀ।
ਕਿਹੜੀ ਕਲੋਨੀ ਵੱਜਦੀ ਏ? ਪਵਨ ਕਲੋਨੀ।
ਹਾਂਜੀ,
ਤੇ ਵੱਡੇ
ਖੋਲਦੇ ਆ ਖੋਲਦੇ ਆ।
ਹੈ ਵੱਡੇ ਬਾਈ ਗੁੱਸੇ ਸੇਵਕ ਬਾਈ, ਫਿਰ ਇਹ ਮੱਝ ਆ ਜਿਹੜੀ ਇਹ ਸੂਆ ਕਿੰਨਵਾਂ ਸੂੰਦੀ ਬਈ ਐਤਕੀ?
ਹਾਂਜੀ, ਇਹ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ।
ਹਾਂਜੀ, ਦਿਨ ਦੋ ਚਾਰ ਦਿਨ ਹੀ ਲਊਗੀ ਜੀ।
ਦਿਨ ਕਿੰਨੇ ਲੈ ਜੂਗੀ ਬ੍ਰਦਰ ਹਜੇ? ਦੋ ਚਾਰ ਦਿਨ ਹੀ।
ਹਾਂਜੀ,
ਦੁੱਧ ਦਾ ਕੀ ਰਿਕਾਰਡ ਰਿਹਾ ਪਹਿਲੇ ਸੂਏ?
ਦੁੱਧ ਬਾਰਾਂ ਕਿਲੋ ਦਿੱਤਾ ਪਹਿਲੇ ਸੂਏ ਜੀ।
ਬਾਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਬਾਈ।
ਹਾਂਜੀ,
ਤੇ ਵੱਡੇ ਵੀਰੇ ਹੁਣ ਇਹਦਾ ਟੀਕਾ ਟੂਕਾ ਫਿਰ ਕਿਹੜਾ ਭਰਾਇਆ ਹੋਇਆ?
ਟੀਕਾ ਇਹ ਮੋਹਰਾ ਨਸਲ ਦਾ ਹੀ ਭਰਾਇਆ, ਉਹ ਸਟਾਰ ਨਹੀਂ ਹੈਗਾ ਜੀ।
ਠੀਕ ਆ ਵੀਰੇ, ਵੀ ਕਨਫਰਮ ਨਹੀਂਗਾ ਵੀ ਕਿਹੜਾ ਵਾ, ਉਂਝ ਭਰਾਇਆ ਚੰਗਾ ਹੀ ਆ।
ਹਾਂਜੀ, ਕੰਫਰਮ ਨਹੀਂਗਾ। ਹਾਂਜੀ, ਇਹ ਭਰਾਇਆ ਚੰਗਾ ਹੀ ਆ।
ਠੀਕ ਠੀਕ ਆ। ਲੇਵੇ ਲੂਵੇ ਲੈ ਖੁੱਲੀ ਡੁੱਲੀ ਮੈਂ ਹਨਾ ਬਾਈ।
ਹਾਂ, ਲੇਵੇ ਲੂਵੇ ਵਾਲਾ ਪੂਰੀ ਖੁੱਲੀ ਆ ਜੀ।
ਤੇ ਚਵਾਈ ਚਵਾਈ ਕਿਵੇਂ ਲੱਗੀ ਹੈ ਵੀਰੇ?
ਭਲਾਂ ਚਵਾਈ ਚੂਈ ਬਹੁਤ ਵਧੀਆ, ਪੋਲੀ ਆ ਪੂਰੀ ਗੰਨੇ ਵਰਗੀ।
ਠੀਕ ਹੈ ਵੀਰੇ। ਤੇ ਹੁਣ ਦਿਨ ਦਿਨ ਤੇਰੇ ਹਿਸਾਬ ਨਾਲ ਹਜੇ ਕਿੰਨੇ ਕੁ ਹੋਰ ਲੈ ਜਾਓ ਵੀ ਤਿਆਰੀ ਚ ਹੀ?
ਭਲਾਂ ਜ਼ਰੂਰ ਥੋੜੀਆਂ ਜਿਹੀਆਂ, ਬਸ ਦੋ ਜਾਂ ਚਾਰ ਦਿਨ ਮਹਾਂ ਤਿਆਰੀ 'ਚ ਹੀ ਆ ਜੀ।
ਠੀਕ ਹੈ। ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਆਪਾਂ ਲੈਣ ਦੇਣ ਵਾਲਾ ਹੀ ਕਰਾਂਗੇ ਜੀ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਜੀ।
ਹਾਂ, ਇੱਕ ਲੱਖ ਦਸ ਹਜ਼ਾਰ ਰੁਪਏ ਇਹਦੇ ਵਿੱਚੋਂ ਮਾਨਤਾਨ ਕੋਈ ਥੋੜਾ।
ਹਾਂਜੀ, ਮਾਨਤਾਨ ਥੋੜਾ ਘਣਾ ਮੌਕੇ ਤੇ ਕਰਦਾ ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ ਜੀ।
ਠੀਕ ਹੈ ਵੀਰੇ। ਕੱਢੀ ਬਾਹਰ ਨੂੰ ਭਰਾ, ਤੋਰੀ ਮਾੜਾ ਇਹਨੂੰ ਖੋਲੀ। ਲੈ ਮਿੱਤਰੋ ਵੱਡੀ ਗੱਲ ਆ ਵੀ ਆਹ ਜਵਾਕ ਖੋਲੀ ਫਿਰਦਾ ਮੈਂ ਇਹਨੂੰ ਇੰਨੀ ਭਲੀ ਮਾਨਸਾ ਫੜਾਈ ਬਾਈ ਇਹਨੂੰ ਮਾੜਾ ਜਿਹਾ ਤੋਰੀ।
ਹਾਲੇ ਹਰਜੋਤ, ਹਾਲੇ ਲੈ ਕੇ ਜਾ, ਜਾ ਮੀਮੀ ਨੂੰ ਬਾਹਰ ਲੈ ਜਾ, ਲੈ ਜਾ ਬਾਹਰ ਲੈ ਜਾ,
ਲੈ ਆਹ ਵੇਖ ਲਓ ਬਾਈ, ਆਹ ਚੀਜ਼ਾਂ ਨਾ ਜਿਹੜੀ ਤੁਸੀਂ ਗੇਮਾਂ ਵਾਲੇ ਪਾਸੇ ਜਵਾਕਾਂ ਨੂੰ ਆਪਾਂ ਪਾ ਦਿੰਨੇ ਆ, ਆਹ ਚੀਜ਼ਾਂ ਦੇ ਸੰਗਲ ਫੜਾਓ ਤਾਂ ਕਿ ਇਹ ਅੱਗੇ ਜਾ ਕੇ ਕੋਈ ਤਰੱਕੀ ਵਾਲੇ ਪਾਸੇ ਨੂੰ ਜਾਣ।
ਬਾਹਰ ਲੈ ਜਾ,
ਆਹ ਵੇਖ ਲਓ ਵੀ ਐਂ ਹੀ ਤੋਰੀ ਫਿਰਦਾ ਨਿੱਕਾ ਜਿਹਾ ਜਵਾਕ, ਇਹਨੂੰ ਮੈਂ ਇਹਨੂੰ ਕੋਈ ਪਰਵਾਹ ਨਹੀਂ। ਆਹ ਵੇਖ ਲਓ ਤੁਸੀਂ, ਐਂ ਖੋਲੀ ਫਿਰਦਾ ਬਾਈ, ਅੱਗੇ ਵੀ ਖੋਲੀ ਫਿਰਦਾ ਸੀ, ਹੁਣ ਤਾਂ ਚੱਲ ਠੀਕ ਆ, ਥੋੜੀ ਜਿਹੀ ਵੀਡੀਓ ਬਣਦੀ ਹੈ, ਕਈ ਵਾਰੀ ਪਸ਼ੂ ਓਪਰਾ ਵੀ ਕਰ ਜਾਂਦਾ, ਪਰ ਕੋਈ ਪਰਵਾਹ ਨਹੀਂ ਫਿਰ ਵੀ ਮੈਂ ਇਹਨੂੰ ਦੇਖ ਸਕਦੇ ਹੋ ਮਿੱਤਰੋ ਤੁਸੀਂ।
ਲੈ ਜਾ, ਲੈ ਜਾ ਬਾਹਰ ਲੈ ਜਾ, ਗੇੜਾ ਕਢਾ ਲਿਆ, ਆ ਜਾ।
ਆਹ ਵੇਖ ਲਓ, ਆ ਜਾ।
ਇਹ ਭਤੀਜਾ ਆਪਣਾ ਜੀ।
ਇਹਨੂੰ ਸ਼ੌਂਕ ਆ ਇਹ ਬੱਚੇ ਨੂੰ, ਵੇਲੋ ਵੀ ਇਹ ਮਹੀਆਂ ਦੇ ਵਿੱਚ ਰਹਿੰਦਾ। ਇਸੇ ਕਰਕੇ ਬਈ ਹਮੇਸ਼ਾ ਸਿੱਖਿਆ ਦਈਦੀ ਆ ਵੀਡੀਓ ਦੇ ਵਿੱਚ ਵੀ ਗੇਮਾਂ ਦੇ ਵਿੱਚ, ਹਾਂ ਜਿਹੜੀਆਂ ਮਿਹਨਤ ਵਾਲੀਆਂ ਗੇਮਾਂ ਜਿਵੇਂ ਕ੍ਰਿਕਟ ਵਗੈਰਾ ਹੋ ਗਿਆ ਜਾਂ ਕੋਈ ਹੋਰ ਗੇਮਾਂ ਜਿਹੜੀਆਂ ਬਣੀਆਂ ਹੋਈਆਂ ਆਪਣੇ ਲਈ, ਉਹ ਖੇਡੋ ਜ਼ਰੂਰ ਤੇ ਉਹ ਆਪਣੇ ਲਈ ਲਾਹੇਵੰਦ ਆ।
ਇਹਨੂੰ ਆਪਾਂ ਹਾਕੀ ਖਿਡਾਉਣੀ ਆ ਜੀ।
ਇਹ ਚੀਜ਼ਾਂ ਜਿਹੜੀਆਂ ਆਪਣੇ ਲਈ ਲਾਹੇਵੰਦ ਨਹੀਂ ਗੀਆਂ ਜਿਹੜੀਆਂ ਮਿੱਤਰੋ ਆਪਾਂ ਗੇਮਾਂ ਮੋਬਾਈਲਾਂ ਦੇ ਉੱਤੇ ਖੇਡਦੇ ਆ।
ਅੰਦਰ ਹੀ ਬੰਨ੍ਹ ਦਈਏ।
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਵਾ। ਸੂਆ ਦੂਜਾ ਸੂੰਦੀ ਆ ਝੋਟੀ, ਸੂਣ ਦੇ ਵਿੱਚ ਦਿਨ ਪੰਜ ਚਾਰ ਕੱਢੂਗੀ, ਦਿਨ ਤਕਰੀਬਨ ਇਹਦੇ ਗਿਣਤੀ ਮੁਤਾਬਕ ਪੂਰੇ ਆ।
ਸੀਲ ਸੂਲ ਪੂਰੀ ਆ ਜਿਵੇਂ ਮਰਜ਼ੀ।
ਗੱਲਬਾਤ ਲਈ ਆਪਾਂ ਬਾਈ ਦਾ ਨੰਬਰ, ਠੰਡੀ ਸੀਲ ਵੀ ਬਹੁਤ ਆ ਮੈਂ ਮਿੱਤਰੋ, ਕੋਈ ਪਰਵਾਹ ਨਹੀਂ, ਠੀਕ ਆ, ਰਹਿਣ ਦੇ। ਨੰਬਰ ਦਈ ਵੀਰੇ ਆਪਦਾ।
ਨੰਬਰ ਮੇਰਾ ਹੈਗਾ ਉਣਹੱਤਰ ਅੱਠ ਵੀਹ ਜੀ ਤੇ ਛਿਆਸੀ, ਨਹੀਂ ਉਹ ਇੱਕ ਮਿੰਟ, ਉਹ ਨੰਬਰ ਮੈਨੂੰ ਪੂਰਾ ਯਾਦ ਹਾਂ।
ਹਾਂਜੀ, ਚੱਲ ਸਕਰੀਨ ਤੇ ਲਾ ਦਿਆਂ, ਕੋਈ ਗੱਲ ਨਹੀਂ। ਲੈ ਬਾਈ ਦਾ ਨੰਬਰ ਸਕਰੀਨ ਤੇ ਲੱਗਾ ਹੋਇਆ। ਧੰਨਵਾਦ, ਸ਼ੁਕਰੀਆ।